ਅਕਸਰ ਹੀ ਜਿਹੜਾ ਚੀਕੂ ਦੇ ਉੱਪਰ ਫੁੱਲ ਤਾਂ ਆ ਜਾਂਦੇ ਨੇ, ਪਰ ਛੋਟਾ ਛੋਟਾ ਫਲ ਬਣ ਕੇ ਜਾਂ ਫੁੱਲ ਹੀ ਝੜ ਜਾਂਦੇ ਨੇਗੇ ਤੇ ਫਲ ਦੇ ਵਿੱਚ ਜਿਹੜਾ ਤਬਦੀਲ ਨਹੀਂ ਹੁੰਦਾ ਗਾ। ਇਹ ਸਮੱਸਿਆ ਕਾਫੀ ਸਾਰੇ ਵੀਰਾਂ ਨੂੰ ਆਉਂਦੀ ਹੈਗੀ ਤੇ ਜ਼ਿਆਦਾਤਰ ਸਵਾਲ ਵੀ ਇਸੇ ਸੰਬੰਧੀ ਹੁੰਦੇ ਆ ਕਿ ਸਾਡੇ ਚੀਕੂ ਦੇ ਉੱਪਰੋਂ ਜਿਹੜਾ ਫਲ ਝੜ ਜਾਂਦਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਦੋ ਨੁਕਤੇ ਦੱਸਾਂਗੇ ਜਿਨ੍ਹਾਂ ਦੇ ਨਾਲ ਤੁਹਾਨੂੰ ਆਸਾਨੀ ਦੇ ਨਾਲ ਤੁਸੀਂ ਆਪਣਾ ਫਲ ਜਿਹੜਾ ਵਧੀਆ ਤਰੀਕੇ ਨਾਲ ਬੂਟੇ ਤੋਂ ਲੈ ਸਕੋਗੇ ਤੇ ਫਲ ਝੜਨ ਦੀ ਸਮੱਸਿਆ ਤੁਹਾਡੀ ਜਿਹੜੀ ਘੱਟ ਤੋਂ ਘੱਟ ਤੁਹਾਡੇ ਸਾਹਮਣੇ ਪੇਸ਼ ਹੋਵੇਗੀ। ਇਸ ਕਰਕੇ ਜਿਹੜਾ ਤੁਸੀਂ ਅੱਜ ਦੀ ਵੀਡੀਓ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖਿਓ ਤੇ ਆਖਰ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਜਿਹੜਾ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰ ਲਈਏ ਜਿਹੜਾ ਚੀਕੂ ਦੇ ਵਿੱਚ ਜਿਹੜਾ ਸਭ ਤੋਂ ਜ਼ਰੂਰੀ ਹੁੰਦਾ ਗਾ ਪਾਣੀ ਦੀ ਮਾਤਰਾ। ਜੇ ਤੁਸੀਂ ਜਦੋਂ ਤੁਹਾਡਾ ਫੁੱਲ ਬਣਨਾ ਸ਼ੁਰੂ ਹੋ ਗਿਆ, ਹਰ ਤੀਜੇ ਚੌਥੇ ਦਿਨ ਤੁਸੀਂ ਚੀਕੂ ਨੂੰ ਪਾਣੀ ਦਿੰਦੇ ਰਹਿਣਾ ਗਾ, ਕਿਉਂਕਿ ਜ਼ਿਆਦਾ ਪੱਤੇ ਹੋਣ ਦੀ ਵਜ੍ਹਾ ਨਾਲ ਜਿਹੜੀ ਟਰਾਂਸਪੀਰੇਸ਼ਨ ਜ਼ਿਆਦਾ ਹੁੰਦੀ ਹੈ। ਟਰਾਂਸਪੀਰੇਸ਼ਨ ਤੋਂ ਭਾਵ ਸੂਰਜ ਦੀਆਂ ਕਿਰਨਾਂ ਦੇ ਨਾਲ ਪੱਤਿਆਂ ਦੇ ਵਿੱਚੋਂ ਪਾਣੀ ਉੱਡਦਾ ਗਾ ਤੇ ਉਹਦੇ ਕਰਕੇ ਬੂਟੇ ਨੂੰ ਜੜ੍ਹਾਂ ਦੇ ਵਿੱਚ ਜ਼ਿਆਦਾ ਪਾਣੀ ਚਾਹੀਦਾ ਹੁੰਦਾ ਗਾ। ਇਹੀ ਕਾਰਨ ਹੁੰਦਾ ਕਿ ਜਦੋਂ ਪਾਣੀ ਦੀ ਸਟ੍ਰੈਸ ਹੁੰਦੀ ਹੈ ਤਾਂ ਤੁਹਾਡਾ ਜਿਹੜਾ ਫਲ ਝੜਨਾ ਸ਼ੁਰੂ ਹੋ ਜਾਂਦਾ ਗਾ। ਦੂਸਰਾ ਕਾਰਨ ਇਹਦੇ ਵਿੱਚ ਇੱਕ ਹੋਰ ਆ ਜਾਂਦਾ, ਕਈ ਵਾਰੀ ਜਿਹੜਾ ਪਾਣੀ ਖੜਦਾ ਹੁੰਦਾ ਜੜ੍ਹ ਦੇ ਵਿੱਚ। ਜੇਕਰ ਜੜ੍ਹ ਦੇ ਵਿੱਚ ਪਾਣੀ ਖੜਦਾ ਗਾ ਤਾਂ ਉਹਦੇ ਨਾਲ ਸਮੱਸਿਆ ਕੀ ਪੈਦਾ ਹੁੰਦੀ ਹੈਗੀ? ਜੜ੍ਹ ਦੇ ਵਿੱਚ ਜਦੋਂ ਪਾਣੀ ਖੜਦਾ ਗਾ ਤਾਂ ਜਿਹੜੀਆਂ ਜੜ੍ਹਾਂ ਦੀਆਂ ਆਖਰਲੀਆਂ ਪਤਲੀਆਂ ਸ਼ਾਖਾਵਾਂ ਹੁੰਦੀਆਂ ਨੇ, ਜਿੱਥੋਂ ਉਹਨਾਂ ਨੇ ਭੋਜਨ ਲੈ ਕੇ ਮਿੱਟੀ ਦੇ ਵਿੱਚੋਂ ਬੂਟੇ ਨੂੰ ਦੇਣਾ ਹੁੰਦਾ ਗਾ, ਉੱਥੇ ਜਿਹੜਾ ਉਹ ਗਲਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹਦੇ ਨਾਲ ਬੂਟੇ ਨੂੰ ਪੂਰਾ ਭੋਜਨ ਪਹੁੰਚਣਾ ਬੰਦ ਹੋ ਜਾਂਦਾ, ਉਹਦੇ ਕਰਕੇ ਵੀ ਜਿਹੜਾ ਫਲ ਝੜਨਾ ਸ਼ੁਰੂ ਹੋ ਜਾਂਦਾ ਗਾ। ਇਹ ਦੋ ਕਾਰਨ ਤਾਂ ਹੈਗੇ ਜਿਹੜੇ ਪਾਣੀ ਨਾਲ ਸੰਬੰਧਿਤ ਹੈਗੇ। ਜ਼ਿਆਦਾ ਪਾਣੀ ਖੜੂਗਾ ਫਿਰ ਵੀ ਜਿਹੜਾ ਫਲ ਝੜਦਾ ਗਾ, ਜੇ ਪਾਣੀ ਦੀ ਸਟ੍ਰੈਸ ਹੋਊਗੀ, ਭਾਵ ਪਾਣੀ ਘੱਟ ਮਿਲੂਗਾ, ਤਾਂ ਵੀ ਜਿਹੜਾ ਫਲ ਝੜਦਾ ਗਾ। ਸੋ ਬੂਟੇ ਦੇ ਦੁਆਲੇ ਤੁਸੀਂ ਥੋੜ੍ਹਾ ਜਿਹਾ ਥੜਾ ਬਣਾ ਲੈਣਾ ਗਾ, ਮਲਚਿੰਗ ਕਰ ਦੇਣੀ ਆ, ਉਹਦੇ ਨਾਲ ਗਿੱਲ ਬਣਾ ਕੇ ਰੱਖਣੀ ਆ, ਜ਼ਿਆਦਾ ਪਾਣੀ ਦੇਣ ਦੀ ਫਿਰ ਤੁਹਾਨੂੰ ਜਿਹੜੀ ਲੋੜ ਨਹੀਂ ਪਊਗੀ। ਜਿਸ ਤਰ੍ਹਾਂ ਕਿ ਇਸ ਬੂਟੇ ਦੀ ਜੜ੍ਹ ਦੇ ਵਿੱਚ ਜਿਹੜਾ ਆਪਾਂ ਪੱਤੇ ਖਿਲਾਰੇ ਹੋਏ ਨੇਗੇ ਤੇ ਉਹਦੇ ਨਾਲ ਜਿਹੜਾ ਆਪਣੇ ਕਹਿ ਲਈਏ ਵੀ ਬਾਸ਼ਪੀਕਰਨ ਘੱਟ ਹੁੰਦਾ ਗਾ ਪੱਤਿਆਂ ਦੀ ਸਹਾਇਤਾ ਦੇ ਨਾਲ, ਤੇ ਉਹਦੇ ਨਾਲ ਜਿਹੜਾ ਇਹ ਬੂਟੇ ਨੂੰ ਸਿੱਲ ਬਣੀ ਰਹਿੰਦੀ ਹੈ ਤੇ ਪਾਣੀ ਚੰਗੀ ਤਰ੍ਹਾਂ ਬੂਟੇ ਨੂੰ ਮਿਲਦਾ ਰਹਿੰਦਾ ਗਾ। ਹੁਣ ਗੱਲ ਕਰੀਏ ਕਿ ਜੇ ਜ਼ਿਆਦਾ ਪਾਣੀ ਮਿਲਦਾ ਤਾਂ ਤੁਸੀਂ ਕੀ ਹੱਲ ਕਰ ਸਕਦੇ ਹੋਗੇ। ਉਹੀ ਨੇੜਿਓਂ ਥੋੜ੍ਹਾ ਜਿਹਾ ਥਾਂ ਉੱਚਾ ਕਰੋਗੇ, ਦੂਰ ਵਾਲੀ ਖਾਈ ਦੇ ਵਿੱਚੋਂ ਜਿਹੜੀ ਸਖਤ ਮਿੱਟੀ ਜਾਂ ਕਹਿ ਲਈਏ ਵੀ ਚੀਕਣੀ ਮਿੱਟੀ ਤੁਸੀਂ ਕੱਢ ਕੇ ਉਹਦੀ ਜਗ੍ਹਾ 'ਤੇ ਥੋੜ੍ਹੀ ਬਹੁਤੀ ਬਰੇਤੀ ਪਾ ਸਕਦੇ ਹੋ, ਰੇਤਾ ਪਾ ਸਕਦੇ ਹੋ, ਵਿੱਚ ਪੱਤੇ ਮਿਲਾ ਸਕਦੇ ਹੋ ਤੇ ਵਿੱਚ ਥੋੜ੍ਹੀ ਬਹੁਤੀ ਖਾਦ ਵੀ ਤੁਸੀਂ ਮਿਲਾ ਸਕਦੇ ਹੋ। ਗੰਡੋਇਆਂ ਦੀ ਖਾਦ ਪਾਉਂਗੇ ਤਾਂ ਜ਼ਿਆਦਾ ਤੇਜ਼ੀ ਨਾਲ ਜਿਹੜੇ ਤੁਹਾਨੂੰ ਰਿਜ਼ਲਟ ਮਿਲਣਗੇ। ਗੰਡੋਇਆਂ ਦੀ ਖਾਦ ਦੇ ਵਿੱਚ ਕਾਫੀ ਸਾਰੇ ਤੱਤ ਜਿਹੜੀ ਰੂੜੀ ਦੀ ਖਾਦ ਨਾਲੋਂ ਜ਼ਿਆਦਾ ਹੁੰਦੇ ਆ ਤੇ ਥੋੜ੍ਹੀ ਮਾਤਰਾ ਦੇ ਵਿੱਚ ਤੁਸੀਂ ਖਾਦ ਦੇ ਕੇ ਵਧੀਆ ਤੱਤ ਜਿਹੜੇ ਬੂਟੇ ਦੇ ਪੂਰੇ ਕਰ ਸਕਦੇ ਹੋਗੇ। ਗੰਡੋਇਆਂ ਦੀ ਜਿਹੜੀ ਖਾਦ ਹੈਗੀ ਉਹਨੂੰ ਕਿਸੇ ਵੀ ਸਮੇਂ ਤੁਸੀਂ ਸਾਲ ਦੇ ਵਿੱਚ ਪਾ ਸਕਦੇ ਹੋਗੇ। ਇੱਕ ਵਾਰੀ ਦੇ ਵਿੱਚ 2-3 ਕਿਲੋ ਤੁਸੀਂ ਪਾਓ, ਫਿਰ ਮਹੀਨਾ ਰੁਕੋ, ਫਿਰ 2-3 ਕਿਲੋ ਪਾ ਦਿਓ। ਤੇ ਵਰਮੀ ਵਾਸ਼ ਜਿਹੜਾ ਕਿ ਗੰਡੋਇਆਂ ਵਾਲੇ ਬੈੱਡਾਂ ਦੇ ਵਿੱਚੋਂ ਨਿਕਲਦਾ ਹੈਗਾ, ਵਰਮੀ ਵਾਸ਼ ਦੀ ਤੁਸੀਂ ਇਹਦੇ ਉੱਪਰ ਸਪਰੇਅ ਕਰ ਸਕਦੇ ਹੋਗੇ, ਜਾਂ ਫਿਰ ਤੁਸੀਂ ਪਾਥੀਆਂ ਭਿਉਂ ਕੇ ਜਿਹੜੀ ਸਮੇਂ ਤੋਂ ਸਮੇਂ ਉਹਦੀ ਸਪਰੇਅ ਕਰਦੇ ਰਹਿਣਾ ਗਾ। ਇੱਕ ਸਾਲ ਪੁਰਾਣੀ ਪਾਥੀ 4 ਦਿਨ 4 ਰਾਤਾਂ ਤੁਸੀਂ ਭਿਉਂ ਕੇ ਰੱਖਣੀ ਹੈਗੀ। ਉਸ ਤੋਂ ਬਾਅਦ ਉਹਦੇ ਵਿੱਚੋਂ 1 ਲੀਟਰ ਲੈ ਕੇ 10-12 ਲੀਟਰ ਸਾਦਾ ਪਾਣੀ 1 ਲੀਟਰ ਦੇ ਵਿੱਚ ਮਿਲਾ ਕੇ, ਜਾਂ 2 ਲੀਟਰ ਵੀ ਤੁਸੀਂ ਪਾਥੀ ਦਾ ਪਾਣੀ ਲੈ ਸਕਦੇ ਹੋ।
12-15 ਲੀਟਰ ਜਿਹੜਾ ਸਾਦਾ ਪਾਣੀ ਮਿਲਾ ਕੇ ਤੇ ਉਹਦਾ ਛਿੜਕਾਅ ਜਿਹੜਾ ਫਲਾਂ ਵਾਲੇ ਬੂਟਿਆਂ ਦੇ ਉੱਪਰ ਕਰਨ ਦੇ ਨਾਲ ਜਿਹੜਾ ਫਲ ਝੜਨ ਦੀ ਸਮੱਸਿਆ ਘੱਟ ਆਉਂਦੀ ਹੈਗੀ ਤੇ ਜਿਹੜੇ ਫਲ ਵਧੀਆ ਤਰੀਕੇ ਨਾਲ ਫੁੱਲ ਤੋਂ ਬਾਅਦ ਬਣਦੇ ਨੇਗੇ। ਇੱਕ ਸਮੱਸਿਆ ਤੁਹਾਨੂੰ ਹੋਰ ਦੱਸ ਦਈਏ ਕਿ ਕਈ ਵਾਰੀ ਕੀ ਹੁੰਦਾ ਹੈਗਾ, ਆਪਣੇ ਮੱਖੀਆਂ ਬਹੁਤ ਘੱਟ ਹੁੰਦੀਆਂ ਨੇ ਜਾਂ ਉੱਡਣ ਵਾਲੇ ਕੀਟ ਪਤੰਗੇ ਘੱਟ ਹੁੰਦੇ ਨੇ, ਉਹਦੇ ਕਰਕੇ ਪੋਲੀਨੇਸ਼ਨ ਸਹੀ ਨਹੀਂ ਹੋ ਪਾਉਂਦੀ ਬੂਟੇ ਦੀ, ਉਹਦੇ ਕਰਕੇ ਵੀ ਜਿਹੜਾ ਫਲ ਝੜਦਾ ਗਾ। ਉਸ ਸਮੱਸਿਆ ਦੇ ਹੱਲ ਲਈ ਤੁਹਾਨੂੰ ਇੱਕ ਸਿੰਪਲ ਜਿਹਾ ਹੱਲ ਦੱਸ ਦਿਆਂਗੇ। ਤੁਸੀਂ ਗੁੜ ਲੈ ਲੈਣਾ ਗਾ ਪਾਈਆ ਕੁ, ਉਹਨੂੰ ਲੀਟਰ ਕੁ ਪਾਣੀ ਦੇ ਵਿੱਚ ਘੋਲ ਲੈਣਾ ਗਾ ਤੇ ਥੋੜ੍ਹਾ 1 ਲੀਟਰ ਪਾਣੀ ਹੋਰ ਪਾ ਕੇ ਉਹਨੂੰ ਬੂਟੇ ਦੇ ਉੱਪਰ ਛਿੜਕਾਅ ਕਰ ਦੇਣਾ ਗਾ। ਉਹਦੇ ਨਾਲ ਜਿਹੜੀਆਂ ਉੱਡਣ ਵਾਲੇ ਕੀਟ ਪਤੰਗੇ ਆ ਉਹ ਆਕਰਸ਼ਿਤ ਹੋਣਗੇ ਤੇ ਉਹ ਫੁੱਲਾਂ ਦੇ ਉੱਪਰੋਂ ਬੈਠ ਕੇ ਇੱਕ ਦੂਜੇ ਦੇ ਉੱਪਰ ਬੈਠ ਕੇ ਜਿਹੜੀ ਪੋਲੀਨੇਸ਼ਨ ਕਰ ਦੇਣਗੇ। ਜਾਂ ਫਿਰ ਤੁਸੀਂ ਜੇਕਰ ਤੁਹਾਡੇ ਕੋਲ ਬੂਟਾ ਛੋਟਾ ਹੈਗਾ ਤੇ ਫਲ ਲੈਣਾ ਚਾਹੁੰਦੇ ਹੋ ਤਾਂ ਹੱਥ ਨਾਲ ਵੀ ਜਿਹੜਾ ਬੁਰਸ਼ ਦੀ ਮਦਦ ਨਾਲ ਪੋਲੀਨੇਸ਼ਨ ਕਰ ਸਕਦੇ ਹੋਗੇ। ਤੇ ਬਾਕੀ ਜਿਹੜਾ ਇੱਕ ਹੋਰ ਤਰੀਕਾ ਜਿਹੜਾ ਆਪਾਂ ਚੀਕੂ ਦਾ ਵਧੀਆ ਫਲ ਲੈਣ ਲਈ ਵਰਤਿਆ ਗਾ, ਉਹਦੇ ਵਿੱਚ ਤੁਸੀਂ ਕੀ ਕਰਨਾ ਗਾ, ਤੁਸੀਂ ਸਰ੍ਹੋਂ ਦੀ ਖਲ ਲੈਣੀ ਹੈਗੀ, ਲਗਭਗ ਜਿਹੜੀ ਅੱਧਾ ਕਿਲੋ ਸਰ੍ਹੋਂ ਦੀ ਖਲ 4 ਲੀਟਰ ਪਾਣੀ ਦੇ ਵਿੱਚ ਤੁਸੀਂ ਸਵੇਰ ਵੇਲੇ ਭਿਉਂ ਦੇਣੀ ਹੈਗੀ ਤੇ ਉਹਨੂੰ ਕਿਸੇ ਕੱਪੜੇ ਦੇ ਵਿੱਚ ਬੰਨ੍ਹ ਕੇ ਹੀ ਭਿਉਂ ਸਕਦੇ ਹੋ ਤਾਂ ਜੋ ਜਿਹੜਾ ਉਹਨੂੰ ਛਾਣਨਾ ਤੁਹਾਨੂੰ ਸੌਖਾ ਹੋ ਜੇ। ਤੇ ਇਸ ਤੋਂ ਬਿਨਾਂ ਜਿਹੜਾ ਤੁਸੀਂ ਪਾਈਆ ਕਲੀ ਲੈ ਲੈਣੀ ਆ, 2-2.5 ਲੀਟਰ ਪਾਣੀ ਦੇ ਵਿੱਚ ਉਹ ਘੋਲ ਲੈਣੀ, ਉਹ ਵੀ ਉਸੇ ਤਰ੍ਹਾਂ ਹੀ ਜਿਹੜੀ ਤੁਸੀਂ ਪਾ ਸਕਦੇ ਹੋ ਕੱਪੜੇ ਦੇ ਵਿੱਚ ਬੰਨ੍ਹ ਕੇ। ਦਿਨ ਦੇ ਵਿੱਚ 3-4 ਵਾਰੀ ਇਹਨਾਂ ਦੋਨਾਂ ਘੋਲਾਂ ਨੂੰ ਹਿਲਾਉਣਾ ਗਾ ਤੇ ਸ਼ਾਮ ਦੇ ਵੇਲੇ ਇਹਦਾ ਨਿੱਤਰਿਆ ਹੋਇਆ ਪਾਣੀ ਤੁਸੀਂ 1-1 ਲੀਟਰ ਪਾ ਕੇ ਤੇ 1 ਲੀਟਰ ਖੱਟੀ ਲੱਸੀ ਦਾ ਪਾ ਕੇ ਤੇ 1 ਲੀਟਰ ਤੁਸੀਂ ਪਾਥੀਆਂ ਵਾਲੇ ਪਾਣੀ ਦਾ ਪਾ ਕੇ ਜਿਹੜਾ ਬੂਟਿਆਂ ਦੇ ਉੱਪਰ 15-15 ਦਿਨਾਂ ਦੇ ਵਕਫੇ ਨਾਲ ਦੋ ਸਪਰੇਆਂ ਕਰਨੀਆਂ ਹੈਗੀਆਂ। ਹਰੇਕ ਵਾਰੀ ਨਵਾਂ ਬਣਾਉਣਾ ਗਾ ਜਿਹੜਾ ਘੋਲ, ਪਾਥੀਆਂ ਦਾ ਪਾਣੀ ਵੀ ਹੋ ਗਿਆ ਤੇ ਜਿਹੜਾ ਖਲ ਦਾ ਤੇ ਕਲੀ ਦਾ, ਤੇ ਹਰੇਕ ਦੋਨੇ ਵਾਰੀ ਨਵਾਂ ਬਣਾ ਕੇ ਤੇ ਤੁਸੀਂ ਛਿੜਕਾਅ ਕਰੋਗੇ ਤਾਂ ਤੁਹਾਨੂੰ ਜਿਹੜਾ ਚੰਗਾ ਫਲ ਬੂਟੇ ਦੇ ਉੱਪਰੋਂ ਪ੍ਰਾਪਤ ਹੋਊਗਾ ਤੇ ਫਲ ਝੜਨ ਦੀ ਸਮੱਸਿਆ ਕਾਫੀ ਹੱਦ ਤੱਕ ਘਟ ਜਾਊਗੀ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਪੇਜ ਨੂੰ ਫੋਲੋ ਕਰ ਲਓ ਤੇ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।